ਓ ਕੋਈ ਸੁਸ਼ੀਲ ਕੰਨਿਆ ਦਾ ਰਿਸ਼ਤਾ ਕਰਾ ਦੋ, ਮੁੰਡਾ ਹੁਣ ਗੰਢੇ ਵੇਚਦਾ।
ਓ ਭਾਈ ਗੰਢੇ ਲੈ, ਗੰਢੇ ਲੈ, ਸਸਤੇ ਕਰਤੇ ਗੰਢੇ।
ਓ ਚਾਚਾ ਜੇ ਗੰਢੇ ਵੇਚਦਾ ਕਿ ਵਹਿਣ ਪਾਉਣਾ ਹੈ? ਨਾਲੇ ਬਾਕੀ ਗੱਲ ਤੂੰ ਵਿੱਚ ਹੀ ਰਿਸ਼ਤਾ ਮੰਗਦਾ ਫਿਰਦਾ।
ਓਏ ਤੈਨੂੰ ਕਿਹਾ ਤਾਂ ਹੈਗਾ, ਕੋਈ ਲੱਭ ਲਾ ਸੁਸ਼ੀਲ ਕੰਨਿਆ। ਹੁਣ ਤਾਂ ਆਪਾਂ ਚਾਹ ਵੇਚਣਾ ਛੱਡਤਾ, ਹੁਣ ਤਾਂ ਗੰਢਿਆਂ ਤੇ ਆ ਗਏ, ਤਰੱਕੀ ਕਰ ਗਏ।
ਓ ਚਾਚਾ ਸਿਆਂ, ਕਿਉਂ ਫਿਕਰ ਕਰਦਾ? ਆਪਾਂ ਮੇਰੇ ਵਾਲੀ ਕੰਨੀ ਚੱਲਾਂਗੇ, ਦੂਜੇ ਪਾਸੇ ਬਾਰਡਰ ਟੱਪ ਕੇ ਉਧਰੋਂ ਲਿਆਵਾਂਗੇ ਕੱਦੀ। ਓਏ ਚਾਚਾ, ਪਹਿਲਾਂ ਤਾਂ ਉਧਰੋਂ ਮੁੜ ਵੀ ਆਉਂਦੇ ਸੀ, ਹੁਣ ਨਹੀਂ ਮੁੜਨਾ। ਹੁਣ ਤਾਂ ਚਾਚੀ ਉਧਰ ਹੀ ਜੂੜ ਪਾ ਕੇ ਰੱਖ ਲੋ। ਓਏ ਹੌਲੀ ਚੱਲ ਚੰਨੀ ਸ਼ੇਰਾ, ਹੌਲੀ ਚੱਲ, ਮੈਥੋਂ ਇੰਨਾ ਤੇਜ਼ ਨਹੀਂ ਤੁਰਿਆ ਜਾਂਦਾ। ਮੇਰੀ ਤੈਨੂੰ ਪਤਾ ਬਵਾਸੀਰ ਉੱਠ ਖੜੂਗੀ ਵਜਨ ਚੱਕਣ ਨਾਲ। ਓਏ ਚਾਚਾ ਸਿਆਂ, ਕਿਆ ਗੱਲਾਂ ਕਰਦਾ? ਮੂਹਰੇ ਆਰਡਰ ਵੀ ਭੁਗਤਾਉਣਾ ਗਾ, ਬੁਕਿੰਗ ਹੋਈ ਵੀ ਆ ਬੁਕਿੰਗ। ਓਏ ਚੰਨੀ, ਤੇਰੀ ਬੁਕਿੰਗ ਤਾਂ ਹੋਰ ਵੀ ਹੋ ਜੋ, ਇੱਧਰ ਮੇਰੇ ਬਾਰੇ ਵੀ ਸੋਚ ਲੈ, ਬੁੱਢੇ ਬੰਦੇ ਬਾਰੇ। ਕਿਉਂ ਮੈਨੂੰ ਪਸ਼ੂਆਂ ਵਾਂਗੂ ਖਿੱਚੀ ਫਿਰਦਾ ਹੈਂ? ਓਏ ਚਾਚਾ ਸਿਆਂ, ਮੈਨੂੰ ਚੰਨੀ ਆੜਤੀਆ ਕਹਿੰਦੇ ਆ, ਚੰਨੀ। ਮੈਂ ਤਾਂ ਫਿਰ ਜਦੋਂ ਕੰਮ ਕਰਾਉਣਾ ਹੀ ਕਰਾਉਣਾ, ਜੇ ਕਰਨਾ ਕਰ, ਨਹੀਂ ਡੰਡੀ ਪੈ। ਓਏ ਚੰਨੀ ਸ਼ੇਰਾ, ਹੁਣ ਤਾਂ ਸਾਨੂੰ ਕੋਈ ਦਿਹਾੜੀ ਵੀ ਨਹੀਂ ਲੈ ਕੇ ਜਾਂਦਾ, ਇੱਕ ਤੂੰ ਹੀ ਆ ਜਿਹੜਾ ਨਾਲ ਖਿੱਚੀ ਫਿਰਦਾ, ਤਾਂ ਹੀ ਸਾਨੂੰ ਤੇਰੀਆਂ ਜਰਨੀਆਂ ਪੈਂਦੀਆਂ ਨੇ, ਸੁਣਨੀਆਂ ਪੈਂਦੀਆਂ ਨੇ।